ਇੱਕ ਸਰਕਾਰੀ ਵਕੀਲ ਆਪਣੇ ਘਰ ਦੇ ਵਿੱਚ ਕਰੋੜਾਂ ਰੁਪਏ ਸਾਂਭੀ ਬੈਠਾ ਸੀ। ਜਦੋਂ Vigilance ਦੀ ਟੀਮ ਨੇ ਘਰ ਛਾਪੇਮਾਰੀ ਕੀਤੀ ਤਾਂ ਉਹਨਾਂ ਨੂੰ ਵੇਖ ਕੇ ਖਿੜਕੀ ਦੇ ਵਿੱਚੋਂ ਵਗਾ ਵਗਾ ਕੇ ਨੋਟਾਂ ਦੇ ਬੰਡਲ ਥੱਲੇ ਸੁੱਟ ਦਿੰਦਾ। ਜੀ ਹਾਂ, ਘਟਨਾ ਸਾਹਮਣੇ ਆਉਂਦੀ ਹੈ ਜਿੱਥੇ ਕਿ ਸਰਕਾਰ ਦੇ ਮੁੱਖ ਇੰਜੀਨੀਅਰ ਬੈਕੁੰਠ ਨਾਥ ਸਾਰੰਗੀ ਦੇ ਘਰ ਤੇ Vigilance ਨੇ ਛਾਪਾ ਮਾਰਿਆ। ਇਸ ਛਾਪੇਮਾਰੀ ਦੌਰਾਨ ਉਹਨਾਂ ਦੇ ਘਰ ਤੇ ਹੋਰ ਕੁੱਲ ਸੱਤ ਥਾਵਾਂ ਤੇ ਜਾਂਚ ਹੁੰਦੀ ਹੈ। ਇਸ ਦੌਰਾਨ ਦੋ ਕਰੋੜ ਰੁਪਏ ਤੋਂ ਵੱਧ ਦੀ ਨਕਦ ਰਕਮ ਹੈ ਜਿਹੜੀ ਕਿ ਉਹਨਾਂ ਨੂੰ ਮਿਲਦੀ ਹੈ। ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਸਾਹਮਣੇ ਆਉਂਦੀ ਹੈ, ਜਦੋਂ Vigilance ਦੀ ਟੀਮ ਉਹਨਾਂ ਦੇ ਘਰ ਪੁੱਜੀ ਤਾਂ ਸਾਰੰਗੀ ਘਬਰਾ ਗਿਆ ਅਤੇ ਨਕਦੀ ਦੀ ਗੱਠ ਖਿੜਕੀ ਚੋਂ ਬਾਹਰ ਸੁੱਟਣ ਲੱਗ ਪਏ। ਇਹ ਦੇਖ ਕੇ ਅਧਿਕਾਰੀਆਂ ਨੇ ਤੁਰੰਤ ਸੁਰੱਖਿਆ ਵਧਾ ਦਿੱਤੀ ਤੇ ਹਰੇਕ ਕੋਨੇ ਦੀ ਜਾਂਚ ਕੀਤੀ। ਲੋਕਾਂ ਦੇ ਅਨੁਸਾਰ ਜ਼ਮੀਨ ਤੇ ਡਿੱਗੇ ਨੋਟਾਂ ਦੇ ਗੱਠ ਇਕੱਠੇ ਕਰਕੇ ਬੈਗਾਂ ਦੇ ਵਿੱਚ ਪਾਏ ਗਏ ਨੇ। Vigilance ਨੂੰ ਹੁਣ ਕੀ ਕੀ ਲੱਭਿਆ ਹੈ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਸਰਕਾਰੀ ਇੰਜੀਨੀਅਰ ਹੈ ਜਿਸ ਦੇ ਘਰੇ ਛਾਪੇਮਾਰੀ ਹੁੰਦੀ ਹੈ ਤੇ ਦੋ ਕਰੋੜ ਰੁਪਏ ਤੋਂ ਵੱਧ ਦੀ ਰਕਮ ਹੈ ਜਿਹੜੀ ਕਿ ਨਕਦ ਰਕਮ ਹੈ, ਪੈਸਾ Vigilance ਨੂੰ ਮਿਲਦਾ ਹੈ। ਇਸ ਤੋਂ ਇਲਾਵਾ ਮਹਿੰਗਾ ਇਲੈਕਟ੍ਰੋਨਿਕ ਸਮਾਨ ਅਤੇ ਫਰਨੀਚਰ, ਸੋਨੇ ਚਾਂਦੀ ਦੇ ਗਹਿਣੇ ਬਰਾਮਦ ਹੁੰਦੇ ਨੇ। ਜ਼ਮੀਨ ਤੇ ਫਲੈਟਾਂ ਦੇ ਕਈ ਕਾਗਜ਼ ਮਿਲਦੇ ਨੇ। ਬੈਂਕ ਅਕਾਊਂਟ ਤੇ ਲਾਕਰਾਂ ਦੀ ਜਾਣਕਾਰੀ Vigilance ਨੇ ਹਾਸਲ ਕੀਤੀ ਹੈ। ਇਹ ਸਾਰਾ ਆਪਰੇਸ਼ਨ ਸੱਤ ਵੱਖ-ਵੱਖ ਟੀਮਾਂ ਨੇ ਕੀਤਾ, ਜਿਸ ਦੇ ਵਿੱਚ ਕੁੱਲ ਪੰਜਾਹ ਤੋਂ ਵੱਧ ਅਧਿਕਾਰੀ ਸ਼ਾਮਲ ਦੱਸੇ ਜਾ ਰਹੇ ਸਨ। ਜਾਂਚ ਦੇ ਲਈ ਛੱਬੀ ਪੁਲਿਸ ਕਰਮਚਾਰੀਆਂ ਦੀ ਟੀਮ ਬਣਾਈ ਜਾਂਦੀ ਹੈ। ਹੁਣ ਇਸ ਸਰਕਾਰੀ ਵਕੀਲ ਦੇ ਘਰ ਜੇਕਰ ਛਾਪੇਮਾਰੀ ਹੋਈ ਹੈ, ਇੰਨਾ ਪੈਸਾ ਮਿਲਿਆ, ਜ਼ਮੀਨ ਕਾਗਜ਼ ਦੇ ਜ਼ਮੀਨ ਜਾਇਦਾਦ ਦੇ ਕਾਗਜ਼ ਮਿਲਦੇ ਨੇ, ਤੇ ਹੁਣ ਅੱਗੇ ਕੀ ਹੋਏਗਾ, ਤੁਹਾਡੇ ਮਨ ਦੇ ਵਿੱਚ ਵਿਚਾਰ ਆਂਦਾ ਹੈ। ਦੱਸ ਦਈਏ ਕਿ ਹੁਣ Vigilance ਇਹ ਵੀ ਪਤਾ ਲਗਾ ਰਹੀ ਹੈ ਕਿ ਇਹ ਪੈਸਾ ਆਖਿਰਕਾਰ ਆਇਆ ਕਿੱਥੋਂ ਹੈ। ਸਾਰੰਗੀ ਦੇ ਘੱਟ ਦੱਸੇ ਆਮਦਨ ਦੇ ਅਸਲ ਦੌਲਤ ਦਾ ਵੱਡਾ ਅੰਤਰ ਮਿਲਿਆ ਹੈ। ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਚੱਲੇਗੀ। ਹਾਲਾਂਕਿ ਉਹਨਾਂ ਨੂੰ ਹਾਲੇ ਗ੍ਰਿਫਤਾਰ ਨਹੀਂ ਕੀਤਾ ਗਿਆ, ਪਰ ਪੁੱਛ ਪੜਤਾਲ ਦੇ ਲਈ ਸੰਮਨ ਹੁਣ ਜਾਰੀ ਹੋ ਚੁੱਕਿਆ ਹੈ। ਇਹ ਮਾਮਲਾ ਐਡਾ ਵੱਡਾ ਜੋ ਸਾਹਮਣੇ ਆਉਂਦਾ ਹੈ ਕਿਉਂਕਿ ਇੱਕ ਇੰਜੀਨੀਅਰ ਦਾ ਨਹੀਂ ਸਗੋਂ ਪੂਰੇ ਪ੍ਰਸ਼ਾਸਨ ਤੇ ਮਾਮਲਾ ਸਵਾਲ ਖੜੇ ਕਰਦਾ ਹੈ। ਇਹ ਪਤਾ ਲਗਾਉਣਾ ਬੇਹੱਦ ਜ਼ਰੂਰੀ ਹੈ ਕਿ ਆਖਿਰਕਾਰ ਇੱਕ ਸਰਕਾਰੀ ਅਫਸਰ ਦੇ ਕੋਲ ਇੰਨਾ ਜ਼ਿਆਦਾ ਪੈਸਾ ਆਇਆ ਕਿੱਥੋਂ, ਕਿ ਇਹ ਕਿਸੇ ਵੱਡੇ ਘੋਟਾਲੇ ਦਾ ਹਿੱਸਾ ਤਾਂ ਨਹੀਂ। ਇਸ ਤਰ੍ਹਾਂ ਦੇ ਕਈ ਸਵਾਲੀਆ ਨਿਸ਼ਾਨ ਹੁਣ ਖੜੇ ਹੋ ਰਹੇ ਨੇ। ਦੱਸ ਦਈਏ ਕਿ ਮਾਮਲਾ ਇਹ ਘਟਨਾ ਜੋ ਸਾਹਮਣੇ ਆਈ ਹੈ, ਓਡੀਸ਼ਾ ਦੀ ਰਾਜਧਾਨੀ ਭੁਵਨੇਸ਼ਵਰ ਦੀ ਘਟਨਾ ਸਾਹਮਣੇ ਆਈ ਹੈ ਤੇ ਸਰਕਾਰੀ ਇੰਜੀਨੀਅਰ ਹੁਣ ਸਵਾਲਾਂ ਦੇ ਘੇਰੇ ਵਿੱਚ ਹੈ।